ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਸੰਦੀਪ ਸਿੰਘ ਦੇ ਕੋਲ, ਭੁੱਲਰ ਡੇਅਰੀ ਫਾਰਮ ਤੇ ਪਹੁੰਚੇ ਆ ਦੋਸਤੋ। ਹਰ ਵਾਰ ਹਰ ਰੋਜ਼ ਨਵੇਂ ਨਵੇਂ ਪਸ਼ੂ ਜਿਹੜੇ ਆ ਦੋਸਤੋ ਆਪਾਂ ਤੁਹਾਨੂੰ ਦਿਖਾਈਦੇ ਆ ਇਸ ਘਰੋਂ, ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਆ ਜਿਹੜੇ ਦੋਸਤੋ ਨਵੇਂ ਪੁਰਾਣੇ ਇੱਥੇ ਆਉਂਦੇ ਰਹਿੰਦੇ ਆ। ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਜਿਹੜੇ ਆ ਵਹਿੜਾਂ ਦਿਖਾਵਾਂਗੇ, ਫੁੱਲ ਵੱਡੀਆਂ ਵਹਿੜਾਂ ਦੋਸਤੋ, ਤੇ ਇੱਕ ਵੱਖਰੇ ਬਰੀਡ ਦੇ ਵਿੱਚ ਜਿਹੜੀਆਂ ਤੁਹਾਨੂੰ ਵਹਿੜਾਂ ਵੇਖਣ ਦੇ ਵਿੱਚ ਮਿਲਣਗੀਆਂ। ਬਹੁਤ ਘੱਟ ਚੈਨਲਾਂ ਉੱਪਰ ਜਿਹੜੀਆਂ ਦੋਸਤੋ ਪੰਜਾਬ ਦੇ ਵਿੱਚੋਂ ਗੱਲ ਕਰੀਏ ਤਾਂ ਇਹੋ ਜਿਹੀ ਬਰੀਡ ਨਸਲ ਆ ਜਿਹੜੀ ਉਹ ਬਿਲਕੁਲ ਸਾਹਮਣੇ ਆਉਂਦੀ ਆ। ਸੋ ਪੂਰੀ ਗੱਲਬਾਤ ਕਰਾਂਗੇ ਤੇ ਇੱਕ niliravi ਦੀ ਜਿਹੜੀ ਆ ਦੋਸਤੋ ਇੱਕ ਮੱਝ ਤੁਹਾਨੂੰ ਦਿਖਾਵਾਂਗੇ। ਠੀਕ, ਆਓ ਕਰਦੇ ਹਾਂ ਗੱਲਬਾਤ। ਬਾਕੀ 4 ਅਗਸਤ ਨੂੰ ਆਪਾਂ ਦੋਸਤੋ ਅੱਜ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ ਦੋਸਤੋ 1:30 ਤੋਂ 2 ਵਜੇ ਦਾ ਸਮਾਂ ਹੈਗਾ। ਆਓ ਲੈਂਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਹੋ?
ਬਹੁਤ ਵਧੀਆ ਭਰਾ, ਠੀਕ ਠਾਕ ਜੀ?
ਪਰਿਵਾਰ ਠੀਕ ਠਾਕ ਜੀ ਸਭ?
ਬਹੁਤ ਵਧੀਆ ਵੀਰੇ, ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ ਮਹਾਰਾਜ।
ਅੱਛਾ, ਤੇ ਸੰਦੀਪ ਭਾਈ ਅੱਜ ਪਸ਼ੂ ਆਪਣੇ ਕੋਲ ਚਾਰ ਨਗ ਨੇ।
ਚਾਰ ਨਗ ਸੰਧੂ ਸਾਹਿਬ, ਇੱਕ ਨੀਲੀ ਦੀ ਝੋਟੀ ਆ ਆਪਣੇ ਕੋਲ ਦੂਜੇ ਸੂਏ ਤੇ ਤਿੰਨ ਆਪਣੇ ਕੋਲ ਵਹਿੜਾਂ ਜੀ।
ਆ ਠੀਕ ਹੈ
ਕੋਈ ਇੱਕ ਵਹਿੜ ਪਹਿਲੇ ਸੂਏ ਆ ਤੇ ਦੋ ਵਹਿੜਾਂ ਦੂਜੇ ਦੂਜੇ ਸੂਏ ਆ ਜੀ।
ਨਾ, ਗੱਭਣ ਹੀ ਹੈ ਕਿ ਸੂਈਆਂ ਵੀ ਨੇ ਬਾਬਾ?
ਗੱਭਣਾ ਹੀ ਆ ਸੰਧੂ ਸਾਹਿਬ, ਸੂਈਆਂ ਕੱਲ ਵੇਖ ਗਈਆਂ, ਜਿਹੜੀ ਵੀਡੀਓ ਆਪਾਂ ਕੱਲ ਪਰਸੋਂ ਮੇਰੇ ਕੋਲ ਪਾਈ ਸੀ।
ਠੀਕ ਹੈ। ਤੇ ਆ ਮੱਝ niliravi ਦੀ ਹੈ, ਗੱਭ ਆਪਣੇ ਕੋਲ ਸੂਈ ਆ ਗਈ।
ਹਾਂਜੀ ਹਾਂ ਹਾਂਜੀ, ਇਹਨੇ ਸੂਈ ਲੈਂਦੀ ਹੈ, ਕੱਲ ਹੀ ਆਪਣੇ ਕੋਲ ਸ਼ਾਮੀ ਆਈ ਸੰਧੂ ਸਾਹਿਬ।
ਅੱਛਾ,
ਚੌਥਾ ਦਿਨ ਸੂਈ ਨੂੰ, ਨਾੜੂ ਬਿਲਕੁਲ ਨਾਲ ਆ ਵੇ।
ਆ ਲਓ ਜੀ।
ਤੇ ਇਹਦੇ ਥੱਲੇ ਸੰਧੂ ਸਾਹਿਬ ਲੀਟਰ ਮਾਰਵਾ ਹੁਣ 12 ਕਿਲੋ ਦੁੱਧ ਤਿਆਰ ਹੋਊਗਾ।
ਅੱਛਾ ਜੀ, ਹਾਂ
ਤੁਸੀਂ 11 ਹੀ ਮੰਨ ਕੇ ਲਓ, ਦੁੱਧ 12 ਕਿਲੋ, ਤੁਸੀਂ 11 ਦੇ ਲੀਟਰ ਮਾਰ ਕੇ ਜਿਹੜਾ ਮਰਜ਼ੀ ਚੋ ਕੇ ਖੜ ਸਕਦਾ। ਅੱਜ ਤੋਂ 5 ਦਿਨਾਂ ਦੀ ਮੈਂ ਚਵਾਂ ਦੀ ਸੂਈ ਹੈ ਜੀ।
ਠੀਕ ਹੈ ਜੀ,
ਹਾਂ, ਦੁੱਧ 14-15 ਕਿਲੋ ਝੋਟੀ ਕਰੂਗੀ ਜੀ।
ਠੀਕ। ਹੁਣ 11 ਕਿਲੋ ਆ।
ਹਾਂਜੀ ਸੰਧੂ ਸਾਹਿਬ, ਤਿਆਰ ਬਿਲਕੁਲ, ਜਿਤਨਾ ਮਰਜ਼ੀ ਕੋਈ ਲੀਟਰ ਮਰਾ ਕੇ ਦੇਵਾਂਗੇ, ਲੀਟਰ ਆਪਣੇ ਕੋਲ ਹੈਗਾ ਜੀ।
ਠੀਕ ਆ। ਬੱਚਾ ਕੱਟੀ ਆ ਗਈ ਮਗਰ?
ਹਾਂਜੀ,
ਕੱਟੀ ਬਿਲਕੁਲ ਥੱਲੇ ਹੈਗੀ ਆ, ਵੇਖੋ ਜੀ। ਠੀਕ ਆ, ਨੀਲੀ ਦੀ ਮਗਰ ਕੱਟੀ ਆ ਤੇ ਮਾਰਕਿੰਗ ਕੱਟੀ ਦੀ ਵੀ ਪੂਰੀ ਜਾਇਜ਼ ਆ ਤੇ ਟੇਢਾ ਕੱਟ ਬਿਲਕੁਲ ਪਤਲੇ ਪਿੰਡੇ ਦੇ ਵਿੱਚ।
ਬੜੀ ਠੰਡੀ ਠੁੰਡੀ ਸੰਧੂ ਸਾਹਿਬ ਝੋਟੀ ਵੀ ਬਾਕੀ, ਤੇ ਚਵਾ ਲੱਗਾ ਕਿਤੇ ਕਾਹਨੂੰ ਗੱਲਾਂ, ਭਾਵੇਂ ਇਸ ਤਰ੍ਹਾਂ ਹੀ ਥਾਪੀ ਮਾਰ ਕੇ ਥੱਲੇ ਬਹਿ ਜਾਓ।
ਠੀਕ ਹੈ ਜੀ। ਆਹ ਵੇਖੋ, ਤੇ ਸੀਲ ਸਾਊ ਪੂਰੀ ਆ, ਵੇਖੋ ਜੀ। ਠੀਕ ਆ, ਥਣ ਤੁਹਾਨੂੰ ਵਿਖਾਉਣੇ ਆਪਾਂ ਤੁਹਾਨੂੰ ਕੋਲੋਂ। ਆਹ ਦੇਖੋ, ਪੂਰਾ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਣ। ਠੀਕ ਹੈ ਜੀ। ਤਿੰਨ ਥਣ ਬਿਲਕੁਲ ਵਾਈਟ, ਇੱਕ ਬਲੈਕ ਥਣ ਹੈਗਾ। ਠੀਕ ਆ, ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ, ਖੋਲ ਕੇ ਤੋੜ ਕੇ ਦਿਖਾਉਣੇ ਆ। ਸੋ niliravi ਦਾ ਪਸ਼ੂ ਜਿਹੜਾ ਦੋਸਤੋ ਪਿਛਲੇ ਕੁਝ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਇੱਕ ਦੋ ਦੋ ਨਗ ਜਿਹੜੇ ਆ ਉਹ ਵੇਖਣ ਦੇ ਵਿੱਚ ਜ਼ਰੂਰ ਮਿਲਦੇ ਆ। ਡਿਮਾਂਡ ਜਿਹੜੀ ਆ ਬਹੁਤੇ ਵੀਰਾਂ ਦੀ ਹੁੰਦੀ ਹੈ ਦੋਸਤੋ, ਪਸ਼ੂ ਜਦੋਂ ਨਿਕਲਦਾ ਉਦੋਂ ਖਰੀਦਿਆ ਜਾਂਦਾ। ਸੋ ਬਿਲਕੁਲ ਇਸੇ ਤਰ੍ਹਾਂ ਜਿਹੜੇ ਪਸ਼ੂ ਆ ਦੋਸਤੋ ਹੋਰ ਵੀ ਡੇਲੀ ਰੂਟੀਨ ਦੇ ਵਿੱਚ ਅੱਗੇ ਨੈਕਸਟ ਆਉਣ ਵਾਲੇ ਦਿਨਾਂ ਦੇ ਵਿੱਚ ਪਸ਼ੂ ਆਉਂਦੇ ਰਹਿਣਗੇ। ਠੀਕ ਹੈ ਜੀ। niliravi ਦੀਆਂ ਮੱਝਾਂ ਝੋਟੀਆਂ ਹੋ ਜਾਣ ਚਾਹੇ ਵਹਿੜਾਂ, ਇਹ ਪਸ਼ੂ ਜਿਹੜੇ ਆ ਮੋਸਟਲੀ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਆ ਤੇ ਪਸ਼ੂ ਚੰਗੇ ਹੁੰਦੇ ਆ, ਸਾਫ਼ ਸੁਥਰੇ ਹੁੰਦੇ ਆ। ਠੀਕ ਆ, ਟੇਢਾ ਕੱਟ ਆ, ਝੋਟੀ ਬਹੁਤ ਤਿਆਰੀ। ਸੂਆ ਦੂਜਾ ਕਿ ਤੀਜਾ ਸੀਗਾ ਜੀ?
ਦੂਜਾ ਸੰਧੂ ਸਾਹਿਬ, ਪਿਓਰ ਦੂਜਾ ਜੀ।
ਦੂਜਾ ਜੀ।
ਹਾਂਜੀ
ਦੂਜੇ ਸੂਏ ਜਿਹੜੀ ਦੋਸਤੋ ਸੂਈ ਆ, 4-5 ਦਿਨ ਦਾ ਸਮਾਂ ਨੋਟ ਕਰ ਲਓ। ਹਵਾਨਾ ਕਾਫੀ ਸੋਹਣਾ ਹੈਗਾ, ਬਖਾਲਾ ਬਹੁਤ ਸੋਹਣਾ, ਬਿਲਕੁਲ ਕੰਪੈਕਟ ਜਿਹਾ ਅਡਰ ਆ ਦੋਸਤੋ, ਫਿਕਸ ਜਿਹਾ ਅਡਰ ਆ ਤੇ ਦੁੱਧ 11 ਕਿਲੋ ਆ ਜਿਹੜੀ ਤੁਸੀਂ ਚਵਾਈ ਕਰ ਲੈਣੀ।
ਸੰਧੂ ਸਾਹਿਬ, ਹੋਊਗਾ 12 ਪਰ 11 ਕਿਲੋ ਆਪਾਂ ਲੀਟਰ ਮਰਾ ਲਾਂਗੇ ਜੀ, ਬੌੜੇ ਜਿਹਾ ਜੇ ਮੈਂ ਬਿਲਕੁਲ।
ਅੱਛਾ ਜੀ, ਠੀਕ ਹੈ ਬਾਈ।
ਹਾਂਜੀ ਆ ਇਹ ਸ਼ਾਮਾਂ ਨੂੰ ਚੱਡਾ ਪਛਾਂ ਕੱਢ ਜਾਂਦੀ ਸਾਰਾ ਹੀ।
ਤੇ ਚਵਾ ਚ ਕੋਈ ਇੱਕ ਨੰਬਰ ਹੈ ਜੀ?
ਇੱਕ ਨੰਬਰ ਸੰਧੂ ਸਾਹਿਬ, ਆਂਦੇ ਜਦੋਂ ਬੱਚਾ ਲਾ ਕੇ ਆਪਾਂ ਹੁਣੇ ਧਾਰਾ ਮਰਾ ਦਨੇ।
ਠੀਕ ਹੈ ਜੀ। ਤੇ ਸੋ ਬਾਕੀ ਜਿਹੜੀਆਂ ਦੋਸਤੋ ਚੌਂ ਥਣਾਂ ਤੋਂ ਚੈੱਕ ਪਾਸ ਕਰਾ ਦਿੰਦੇ ਆ, ਧਾਰਾਂ ਮਾਰ ਕੇ, ਕੋਈ 2 2 4 4 5 5 ਧਾਰਾਂ ਮਾਰ ਕੇ ਤਸੱਲੀ ਕਰਵਾ ਦਿੰਦੇ। ਉਸ ਤੋਂ ਬਾਅਦ ਜਿਸ ਥਾਂ ਤੋਂ ਵੀ ਦੋਸਤੋ ਆਪਾਂ ਵੀਡੀਓ ਅਪਲੋਡ ਕਰਦੇ ਆ, ਰਿਕੁਐਸਟ ਹੁੰਦੀ ਆ ਉਹਨਾਂ ਭੈਣ ਭਰਾਵਾਂ ਨੂੰ ਜਿਨ੍ਹਾਂ ਨੇ ਪਸ਼ੂ ਖਰੀਦਣਾ, ਆਪਦੀ ਇੱਕ ਟਾਈਮ ਦੋ ਟਾਈਮ ਚਵਾਈ ਜਿਹੜੀ ਆ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਆ ਕਰੋ, ਕਿਉਂਕਿ ਵਪਾਰ ਦਾ ਕੰਮ ਆ, ਓਨਰ ਮਾਲਕ ਨੇ ਆਪਣੀ ਤਸੱਲੀ ਆ ਪੂਰੀ ਕੀਤੀ ਹੁੰਦੀ ਆ ਆਪਦੀ ਸਮਝ ਦੇ ਨਾਲ। ਸੋ ਜਿਸ ਵੀਰ ਨੇ ਕੋਈ ਪਸ਼ੂ ਖਰੀਦਣਾ, ਆਪਦਾ ਬਿਲਕੁਲ ਹੱਕ ਸਮਝ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਆ। ਤੇ ਮਗਰ ਕੱਟੀ ਆ ਤੇ ਝੋਟੀ ਆਪ ਵੀ ਚੰਗੀ, ਟੇਢਾ ਡਿੰਗਾ ਚੀਰ ਆ, ਠੀਕ ਹੈ ਜੀ। ਤੇ ਆ ਲਓ ਜੀ, ਆ ਮਗਲੇ ਥਣ ਵੇਖੋ ਜੀ, ਆਹ ਪੋਲਾ ਭਰਾ ਜਿਹੜਾ ਦੋਸਤੋ ਰੂੰ ਵਰਗੀ।
ਇੱਕ ਨੰਬਰ ਚਵਾਈ ਸੰਧੂ ਸਾਹਿਬ, ਥਣ ਥੁਣ ਵੇਖੋ ਕਿੱਡਾ ਵਧੀਆ ਬਣਾਇਆ ਮੈਂ।
ਲਓ ਜੀ,
ਖੋਲ ਕੇ ਤੋੜ ਕੇ ਫਿਰ ਵਿਖਾ ਦਿੰਦੇ ਇੱਕ।
ਬੜੀ ਸੋਹਣੀ ਹੈ ਦੋਸਤੋ, ਖੂਬਸੂਰਤ ਥਣ ਥੁਣ ਵੇਖੋਗੇ, ਪੂਰਾ ਨੋਕ ਵਾਲਾ, ਠੀਕ ਹੈ ਜੀ। ਇੱਕ ਹੋ ਜਾਂਦੀ ਹੈ ਵੀ ਇਕੱਲੀ ਕਹਿਣ ਵਾਲੀ ਗੱਲ, ਬਾਕੀ ਆ ਤੁਹਾਡੇ ਬਿਲਕੁਲ ਸਾਹਮਣੇ ਜਿਹੜਾ ਤੁਹਾਨੂੰ ਦਿਸਣ ਵੀ ਡਿਆ। ਤਸੱਲੀ ਨਾਲ ਵੇਖ ਲਓ ਦੋਸਤੋ, ਵੀਡੀਓ ਇੱਕ ਵਾਰੀ ਪੂਰੀ ਦੇਖ ਲਿਆ ਕਰੋ ਤੇ ਵੱਧ ਤੋਂ ਵੱਧ ਹੋਰ ਵੀਰਾਂ ਤੱਕ ਵੀ ਜਿਹੜੀ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ, ਤਾਂ ਜੋ ਹੋਰ ਫਾਰਮਰ ਵੀਰਾਂ ਤੱਕ ਵੀ ਚੀਜ਼ ਪਹੁੰਚ ਸਕੇ। ਆਹ ਦੇਖੋ ਜਰਾ, ਠੀਕ ਹੈ ਜੀ। ਲਓ ਜੀ, ਠੀਕ ਆ। ਸੰਦੀਪ ਭਾਈ, ਬਣਦਾ ਬੌਲਾ ਹੀ ਹੈ ਜੇ ਫਿਰ?
ਹਾਂਜੀ, ਬੋਲਾ ਸੰਧੂ ਸਾਹਿਬ 11 ਕਿਲੋ ਤਿਆਰ ਹੋਊਗਾ ਲੋਹੇ ਵਰਗਾ।
ਅੱਛਾ, ਤੇ ਫਿਰ ਕੀ ਮੁੱਲ ਵੱਲ ਕੀ ਕਰਨਾ ਇਹਦਾ?
ਹਾਂਜੀ। ਸੰਧੂ ਸਾਹਿਬ, ਖੋਖੀ ਨਾ ਲੱਥੀ ਹੋਵੇ ਤੇ ਝੋਟੀ ਹੈਗੀ ਪੂਰੇ ਲੱਖ ਰੁਪਈਏ ਦੀ। ਆਪਾਂ ਹਾਂ ਨਾ ਹੀ 85,000 ਦੀ ਝੋਟੀ ਦੇ ਦਾਂਗੇ, ਉਹ ਚੋਂ ਵੀ ਮਾਣ ਤਾਨ ਕਰ ਦਾਂਗੇ ਭੈਣ ਭਰਾ ਇਹਦਾ।
ਅੱਛਾ ਜੀ,
ਹਾਂਜੀ, 85 ਚੋਂ ਵੀ ਮਾਣ ਤਾਨ ਕਰ ਦਾਂਗੇ, ਚਵਾ ਕੇ ਭਾਵੇਂ ਦੋ ਡੰਗ ਚੋਕੇ ਕੋਈ ਖੜੇ ਤੇ ਭਾਵੇਂ ਸੰਧੂ ਸਾਹਿਬ ਧਾਰ ਬਣਾ ਮਾਰੇ ਝੋਟੀ ਦੀ।
ਠੀਕ ਹੈ ਜੀ।
ਹਾਂਜੀ।
85,000 ਦੋਸਤੋ, ਹਾਂ ਨਾ ਵੀਰ ਕਹਿੰਦਾ ਪਿਆ 85,000 ਦੀ ਦਵਾਂਗੇ, ਠੀਕ ਆ। ਤੇ ਚਵਾਈ ਤੁਸੀਂ ਵੀ ਕਰ ਲੈਣੀ ਹੈ, ਪੂਰੀ ਸਫਾਈ ਆ, ਹਵਾਨੇ ਨਾਲ ਤੁਸੀਂ ਦੇਖੋਗੇ ਬੈਕ ਸਾਈਡ ਤੋਂ ਵੀ, ਠੀਕ ਹੈ। ਐ ਧਾਰਾਂ ਬਿਲਕੁਲ ਜਿਹੜੀਆਂ ਅਗਲੇ ਪਿਛਲੇ ਨਾਲ ਆਪਦੀਆਂ ਜਿਹੜੀਆਂ ਦੋਸਤੋ ਰਲਦੀਆਂ, ਤੁਸੀਂ ਗਿਣਤੀ ਮਾਰ ਲਿਓ ਬੇਸ਼ੱਕ ਬਰਾਬਰ।
ਤਸੱਲੀ ਸੰਧੂ ਸਾਹਿਬ, ਧਾਰ ਦਾ ਵੀ ਨਹੀਂ ਫਰਕ ਹੋਊਗਾ ਮੈਂ ਤਾਂ ਕਿਸੇ ਪਾਸੇ ਵੀ।
ਠੀਕ ਹੈ ਜੀ, ਠੀਕ ਆ।
ਹਾਂਜੀ।
ਤੇ ਸੰਦੀਪ ਭਾਈ, ਇਸ ਤੋਂ ਬਾਅਦ ਵਹਿੜਾਂ ਆ ਗਈਆਂ ਆਪਣੇ ਕੋਲ।
ਵਹਿੜਾ ਆ ਗਿਆ ਸੰਧੂ ਸਾਹਿਬ।
ਇਹ ਪਹਿਲੇ ਨੰਬਰ ਤੇ ਆ ਗਈ।
ਪਹਿਲੇ ਨੰਬਰ ਤੇ ਇਹ ਆ ਗਈ, ਪਹਿਲੇ ਸੂਏ ਵਹਿੜ ਆ ਜੀ।
ਅੱਛਾ ਜੀ, ਪਹਿਲੇ ਨੇ ਪਹਿਲੇ ਦੂਜੇ?
ਠੰਡੀ ਠੁੰਡੀ ਬਾਹਲੀ ਜ਼ਿਆਦੀ ਆ ਜੀ। ਉਹ ਤਾਂ ਪਹਿਲੇ ਆਂਦੇ ਜੀ, ਵੇਖੋ ਦੂਜੇ ਮੰਨ ਲਓ ਤਾਂ ਵੀ ਗੱਲ ਕੋਈ ਨਹੀਂ, ਭਾਵੇਂ ਦੂਜੇ ਮੰਨ ਲਏ ਕੋਈ ਤਾਂ ਵੀ ਗੱਲ ਕੋਈ ਨਹੀਂ।
ਆਹ ਲਓ ਜੀ, ਮੋਟਾ ਗੋਲ ਥਣ ਦੋਸਤੋ, ਤੇ ਆਹ ਵਿਖਾ ਦਿੰਦੇ ਆਪਾਂ ਤੁਹਾਨੂੰ ਤਿੱਪਣ।
ਆਪਾਂ ਨੂੰ ਨਾ
ਤੇ ਦਿਨ ਕਿੰਨੇ ਕੁ ਲੈ ਕੇ ਜਾਊਗੇ?
ਅਜੇ ਸੰਧੂ ਸਾਹਿਬ 2-4 ਦਿਨ ਲੈ ਜਾਣੇ ਨੇ।
2-4 ਦਿਨ ਹਜੇ ਲੈ ਜਾਓ ਦੋਸਤੋ, ਖੁੱਲੇ ਡੁੱਲੇ, ਠੀਕ ਆ।
ਪੋਲੀ ਪਾਲੀ ਬੜੀ ਜ਼ਿਆਦੀ ਹੈ।
ਤੇ ਪੂਰੀ ਨਿੱਗਰ ਥਣ ਦੇ ਵੀ ਦੀ ਪੂਰੀ ਨਿੱਗਰ ਆ, ਬਾਡੀ ਬਣਤਰ ਤੁਹਾਨੂੰ ਵਿਖਾਉਣੇ ਆ। ਹਾਈਟ ਫੁੱਲ ਵੱਡੀ ਆ, ਠੀਕ ਆ ਜੀ। ਪੂਰੀ ਵੱਡੀ ਹਾਈਟ ਦੇ ਵਿੱਚ ਆ, ਕੋਈ ਦਰਮਿਆਨੀ ਜਾਂ ਮੀਡੀਅਮ ਹਾਈਟ ਨਾ ਵੀਰ ਕੋਈ ਮੰਨੇ ਵੀ ਵੱਡੀ ਹਾਈਟ ਆ। ਜਿਹੜੀ ਕੋਈ ਮੀਡੀਅਮ ਹਾਈਟ ਵਾਲੀ ਹੋਈ ਆਪਾਂ ਉਹ ਵੀ ਦੱਸਾਂਗੇ ਤੇ ਜਿਹੜੀ ਵੱਡੀ ਹਾਈਟ ਉਹ ਵੀ ਦੱਸ ਦਾਂਗੇ, ਠੀਕ ਹੈ ਜੀ। ਤੇ 2-4 ਦਿਨ, 4-5 ਦਿਨ ਹਜੇ ਕੱਢ ਜੂਗੀ।
ਮੈਂ ਨਾ ਸੰਧੂ ਸਾਹਿਬ 4-5 ਦਿਨ ਜੀ ਤੇ ਜੇ ਭਰ ਗਿਆ ਫਿਰ ਦੋਵਾਂ ਕਿੱਲੇ ਨੂੰ ਕਰ ਲਈ, ਉਹਨਾਂ ਨੂੰ ਅੱਗੇ ਬਦਲ ਕੇ ਆਇਆ।
ਆਹ ਕਰੋ ਚੈੱਕ, ਠੀਕ ਆ ਜੀ। ਸੂਆ ਤੁਸੀਂ ਦੂਜਾ ਮੰਨ ਲਿਓ, ਠੀਕ ਹੈ ਜੀ।
ਦੂਜਾ ਮੰਨੋ ਸੰਧੂ ਸਾਹਿਬ, ਚਲੋ ਉਹਨਾਂ ਪਹਿਲਾਂ ਆਖਿਆ ਦੂਜਾ ਮੰਨੋ ਜੀ।
ਦੂਜਾ ਸੂਆ ਐਗਜੈਕਟ ਜਿਹੜਾ ਦੂਜਾ ਸੂਆ ਸੂਣ ਵਾਲੀ ਆ। ਤੇ ਵਹਿੜਾਂ ਦੋਸਤੋ ਹੋਰ ਵੀ ਨੇ, ਬੇਸ਼ੱਕ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ ਐਂਡ ਤੱਕ, ਹੋਰ ਵੀ ਤੁਹਾਨੂੰ ਨਗੀਨੇ ਦਿਖਾਉਣੇ ਆ, ਇੱਕ ਵੱਖਰੀ ਡਿਫਰੈਂਟ ਜਿਹੜੀ ਚੀਜ਼ ਦਿਖਾਵਾਂਗੇ, ਠੀਕ ਆ। ਤੇ ਪਸ਼ੂ ਬੇਸ਼ੱਕ ਹੋਰ ਸਟੇਟਾਂ ਦੇ ਵਿੱਚ ਤਾਂ ਬਹੁਤੇ ਹੋਣਗੇ, ਪਰ ਪੰਜਾਬ ਦੇ ਵਿੱਚ ਗੱਲ ਕਰ ਲਈਏ ਤੇ ਬਹੁਤ ਸੋਹਣੀ ਇੱਕ ਵਹਿੜ ਤੁਹਾਨੂੰ ਦਿਖਾਵਾਂਗੇ, ਠੀਕ ਆ, ਸਾਹੀਵਾਲ ਅੰਗ ਦੇ ਵਿੱਚ। ਤੇ ਇਹ ਵੀ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ। ਬਾਕੀ ਆਹ ਥਣ ਲੇਵਾ ਜੇ। ਤੇ ਸੰਦੀਪ ਬਾਈ ਕਿੱਥੋਂ ਤੱਕ ਫਿਰ ਦੇ ਦੇਣੀ ਆ?
ਸੰਧੂ ਸਾਹਿਬ ਮੁੱਲ ਕਰਦੇ ਆ 45,000 ਰੁਪਈਆ ਤੇ ਹਾਂ ਨਾ 42 ਦੀ ਵੱਛੀ ਦੇ ਦਾਂਗੇ, ਉਹ ਚੋਂ ਵੀ ਮਾਨਤਾਨ ਹੋ ਜਾਊਗਾ ਭੈਣ ਭਰਾ ਇਹਦਾ।
42 ਤੋਂ।
ਹਾਂਜੀ, 45,000 ਮੁੱਲ ਆ, 42 ਚੋਂ ਵੀ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਵੀਰ ਜੀ, ਸੂਈ ਵੱਛੀ 55 ਦੀ ਆ, ਪਰ ਅੱਜ ਆਪਾਂ ਦੇ ਦਾਂਗੇ 42 ਚ ਵੀ ਮਾਨਤਾਨ ਕਰ ਦਾਂਗੇ। ਹਾਂਜੀ,
ਲਓ ਵੀ ਦੋਸਤੋ, ਤਿੱਪ ਕੇ ਤੁਹਾਨੂੰ ਦਿਖਾਤਾ ਹੈ ਤਸੱਲੀ ਦੇ ਨਾਲ।
ਠੰਡੀ ਠੰਡੀ ਬਹੁਤ ਜ਼ਿਆਦਾ ਸੰਧੂ ਸਾਹਿਬ,
ਤੇ ਆਹ ਤੁਸੀਂ ਕਰ ਲਓ ਚੈੱਕ, ਠੀਕ ਹੈ ਜੀ। ਕੋਈ ਡਰਾਕਲ ਭਜਾਕਲ ਛਟਾਕਲ ਜੀ ਨਹੀਂ ਹੈਗੀ, ਠੰਡੀ ਧੀਰੀ ਆ, ਸੀਲ ਸਾਊ ਆ, ਠੀਕ ਆ।
ਵਜਨ ਵੱਡਾ ਵੀ ਵੱਡਾ ਜੀ,
ਤੇ 42,000 ਦੇ ਵਿੱਚੋਂ ਜਿਹੜਾ ਛੋੜ ਛੱਪਾ ਮੌਕੇ ਤੇ ਮਾਨਤਾਨ ਉਹ ਹੋ ਜਾਊਗਾ ਘਰ ਆਏ ਵੀਰਾਂ ਦਾ। ਤੇ ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਆਪਾਂ ਸਾਹੀਵਾਲ ਅੰਗ ਦੇ ਵਿੱਚ ਬੈਠ ਦਿਖਾਉਣੇ ਆ। ਝਾਲਰ ਵੇਖੋਗੇ, ਅਡਰ ਕੁਆਲਿਟੀ ਵੇਖੋਗੇ, ਥਣ ਥੁਣ ਵੇਖੋਗੇ ਤੇ ਬਹੁਤ ਸੋਹਣੀ ਪਰਫੈਕਟ ਜਿਹੜੀ ਇਹ ਵੈੜ ਆ, ਠੀਕ ਹੈ ਜੀ। ਆਹ ਕਰੋ ਜੀ।
ਤਿਆਰ ਹੀ ਆ ਸੰਧੂ ਸਾਹਿਬ, 2-4 ਦਿਨ ਹੀ ਲਊਗੀ। ਆ ਭਾਲ ਜੀ ਆ ਗਈ ਇੱਕ ਬੰਨੇ ਮਾੜੀ ਜੀ, ਬਾਕੀ ਬਹੁਤ ਜ਼ਿਆਦਾ ਤੇ ਪਤਨ ਚੰਗੀ ਇਹ ਵੀ ਜੀ।
ਅੱਛਾ ਜੀ, ਲਓ ਵੀ।
ਹਾਂਜੀ, 4-5 ਦਿਨ ਹੀ ਖੜੂਗੀ, ਬਿਲਕੁਲ ਤਿਆਰੀ ਹੈ ਸੰਧੂ ਸਾਹਿਬ ਇਹਦੀ।
ਤੇ ਦਿਨ 4-5 ਦਿਨ ਕੱਢ ਦੂ। ਸੂਆ ਇੱਕ ਭਾਊਗਾ
ਸੂਆ ਸੰਧੂ ਸਾਹਿਬ ਜਿਨ੍ਹਾਂ ਦਾ ਲਈ ਉਹਨਾਂ ਦਾ ਦੂਜਾ ਆਖਿਆ, ਤੁਸੀਂ ਤੀਜਾ ਮੰਨੋ।
ਆ,
ਆਪਾਂ ਨੇ ਇੱਕ ਸੂਆ ਵੱਧ ਦੱਸਾਂਗੇ ਅਗਲੇ ਭੈਣ ਭਰਾ ਨੂੰ, ਜਿਹੜਾ ਕਿ ਮੁੜ ਕੇ ਆਪਾਂ ਨੂੰ ਆਖੇ ਨਾ ਕਹਿ ਸਕੇ।
ਬਿਲਕੁਲ।
ਹੈ ਪਿਓਰ ਦੂਜੇ, ਪਰ ਆਪਾਂ ਤੀਜਾ ਆਣੇ। ਹਾਂਜੀ,
ਸੋ ਤੀਜੇ ਸੂਬੇ ਦੇ ਵਿੱਚ ਦੋਸਤੋ ਸੂਣ ਵਾਲੀ ਆ, ਠੀਕ ਆ।
ਪਲੀ ਜੁੜੀ ਪੂਰੀ ਆ।
3 ਤੋਂ 4 ਦਿਨ, 4 ਦਿਨ ਸਮਾਂ ਲੈ ਜੂਗੀ, ਠੀਕ ਆ। ਬਾਕੀ ਥਣ ਮੋਟਾ ਬਿਲਕੁਲ ਗੋਲ ਥਣ ਆ, ਜਿਹੋ ਜਿਹਾ ਸਾਹੀਵਾਲ ਵਹਿੜਾਂ ਨੂੰ ਨਾਰਮਲੀ ਆਪਾਂ ਦੇਖਦੇ ਆ। ਤੇ ਬਾਕੀ ਤਿੱਪਣ ਵਧੀਆ ਇੱਕ ਨੰਬਰ ਹੈ ਜੀ,
ਇੱਕ ਨੰਬਰ ਸੰਧੂ ਸਾਹਿਬ, ਗੁਰੂ ਵਰਗੀ ਪੋਲੀ ਆ, ਮੋਟੀ ਮੋਟੀ ਧਾਰ ਮਾਰਦੀ ਬੈਠ।
ਠੀਕ ਹੈ। ਕਿੰਨੀ ਕੁ ਕਪੈਸਿਟੀ ਰਹਿ ਜੂਗੀ ਇਹਦੀ ਸਰ?
ਸੰਧੂ ਸਾਹਿਬ ਯਾਨੀ ਕਿ 15 16 ਤੋਂ 18 ਦੇ ਲਗਭਗ, 15 16 ਮੈਕਸਿਮਮ ਗਿਣੋ ਤੁਸੀਂ, 15 ਤੋਂ ਪਲੱਸ ਦੀ ਉਮੀਦ ਹੀ ਆ।
15 ਤੋਂ ਪਲੱਸ ਹੀ, 15 ਤੋਂ ਪਲੱਸ ਦੀ ਉਮੀਦ ਹੈਗੀ ਹੈ।
ਹਾਂਜੀ ਹਾਂਜੀ, ਬਾਕੀ ਦੁੱਧ ਸੰਧੂ ਸਾਹਿਬ ਮੈਂ ਅੱਗੇ ਵੀ ਕਈ ਵਾਰੀ ਤੁਹਾਨੂੰ ਕਿਹਾ ਵਾ ਵੀਡੀਓ 'ਚ ਕਿ ਦੁੱਧ ਪਾਏ ਦਾ ਅਗਲੇ ਦਾ।
ਠੀਕ ਹੈ ਭਰਾ, ਪਾਏ ਦਾ ਪਾਏ ਦਾ ਸੇਵਾ ਦਾ ਦੁੱਧ ਹੈ ਜੀ।
ਹਾਂਜੀ ਹਾਂਜੀ, ਜੇ ਆਪਾਂ ਇੱਥੋਂ ਸੰਧੂ ਸਾਹਿਬ 20 ਕਿਲੋ ਕਹਿ ਦਾਂਗੇ, ਅਗਲਾ ਸਾਂਭਣਾ ਜਾ ਕੇ, ਤੇ ਆਪਾਂ 20 ਬਣਾ ਕਿੱਥੋਂ ਦੇਵਾਂਗੇ ਜੀ ਮੁੜ ਕੇ, ਸਾਂਭਣਾ ਤੇ ਅਗਲੇ ਨੇ।
ਸੋ ਹੂੰ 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 ਸੋ ਦੋਸਤੋ ਬਾਕੀ ਦੁੱਧ ਸੇਵਾ ਦਾ ਹਰ ਵਾਰ ਆਪਣੀ ਜਿਹੜੀ ਇੱਕ ਅਪੀਲ ਹੁੰਦੀ ਆ ਤੇ ਜ਼ਰੂਰੀ ਨੋਟ ਵੀ ਹੁੰਦਾ ਵੀ ਜਿੰਨੀ ਚੰਗੀ ਸੇਵਾ ਕਰ ਲਓਗੇ ਪਸ਼ੂ ਨੇ ਦੁੱਧ ਦੇਣਾ।
ਸੰਧੂ ਸਾਹਿਬ
ਬਾਕੀ 15 ਪਲੱਸ ਤੁਸੀਂ ਇਹਦੀ ਉਮੀਦ ਕਰਕੇ ਜਿਹੜਾ ਸੌਦਾ ਕਰ ਲਿਓ, ਠੀਕ ਹੈ ਜੀ। ਬਾਕੀ 15 ਤੋਂ 17, 17 ਤੋਂ 18 ਲੀਟਰ ਵੀ ਆਪਾਂ ਚਵਾਈ ਲੈ ਸਕਦੇ ਹਾਂ ਚੰਗੀ ਸੇਵਾ ਤੇ। ਫਿਲਹਾਲ ਬਿਲਕੁਲ ਤੁਹਾਡੇ ਸਾਹਮਣੇ ਆ, ਸਾਹੀਵਾਲ ਅੰਗ ਦੇ ਵਿੱਚ ਤੀਜਾ ਸੂਆ ਸੂਣ ਜਾ ਰਹੀ ਹੈ ਬੈੜ। ਅਡਰ ਕੁਆਲਿਟੀ ਚੰਗੀ ਆ, ਹਜੇ ਢਿੱਲਾ ਥੋੜਾ ਲੜ ਜੇ ਬੇਸ਼ੱਕ ਜਿਹੜੇ ਵਿਖਾਉਂਦੀ ਪਈ ਆ, ਠੀਕ ਆ।
ਸਾਰੇ ਲੜ ਕੱਢਣੇ ਸੰਧੂ ਸਾਹਿਬ, ਅਜੇ ਪੋਲੀ ਬਣ ਜਾਣਾ ਜੀ।
ਆਹ ਦੇਖੋ
ਠੰਡੀ ਠੁੰਡੀ ਆ ਬਾਕੀ ਸੰਧੂ ਸਾਹਿਬ ਵੀ।
ਇਹ ਸੀਲ ਸਾਊ ਪੂਰੀ ਆ, ਠੀਕ ਆ।
ਹਾਂਜੀ ਹਾਂਜੀ।
ਤੇ ਸੰਦੀਪ ਭਾਈ ਕਿੱਥੋਂ ਕੁ ਤੱਕ ਫਿਰ ਦੇ ਦੇਣੀ ਆ?
ਸੰਧੂ ਸਾਹਿਬ ਮੁੱਲ ਭਾਵੇਂ 60,000 ਕਰਾ ਲਓ, 55,000 ਦੀ ਹਾਂ ਨਾ ਦੇ ਦਾਂਗੇ, ਉਹਦੇ ਵਿੱਚੋਂ ਵੀ ਛੋਟ ਛੱਪਾ ਕਰ ਦਾਂਗੇ ਮਾਨਤਾਨ।
55 ਚੋਂ।
ਹਾਂਜੀ, ਉਹ ਚੋਂ ਵੀ ਮਾਨਤਾਨ ਕਰ ਦਾਂਗੇ ਆਏ ਦਾ ਭੈਣ ਭਰਾ ਦਾ।
ਠੀਕ ਹੈ ਜੀ, ਠੀਕ।
ਹਾਂਜੀ।
55,000 ਦੇ ਵਿੱਚੋਂ ਵੀ ਜਿਹੜਾ ਦੋਸਤੋ ਛੋੜ ਛੱਪਾ ਹੋ ਜਾਊਗਾ, ਠੀਕ ਹੈ ਜੀ, ਮਾਨਤਾਨ ਹੋ ਜਾਊਗਾ।
ਥੋੜਾ ਜਿਹਾ ਮਾਲ ਹੈ ਸੰਧੂ ਸਾਹਿਬ, ਤੁਹਾਨੂੰ ਪਤਾ ਘੱਟ ਮਿਲਦਾ, ਇਧਰੋਂ ਲੱਭਦੀ ਘੱਟ ਆ, ਆਪਾਂ ਤੇ ਚਲੋ ਫਿਰ ਤੁਰ ਕੇ ਲੈ ਆਉਣੇ ਦੂਰੋਂ।
ਤੇ
ਹਾਂਜੀ
ਬਿਲਕੁਲ ਬਿਲਕੁਲ ਬਿਲਕੁਲ। ਤੇ ਆਹ ਹੋ ਗਈ ਦੋਸਤੋ ਤੀਜੇ ਨੰਬਰ ਤੇ। ਇੱਕ ਤੁਹਾਨੂੰ ਚੌਥੇ ਨੰਬਰ ਤੇ ਵਿਖਾਉਣੇ ਆ, ਫੁੱਲ ਵੱਡਾ ਹੈ, ਇਹ ਟੈਂਕੀ ਆ ਗਿਆ ਬਈ, ਹੈ ਨਾ।
ਹਾਂਜੀ।
ਕੀ ਮੰਨਦੇ ਹੋ ਵੀਰ, ਕਿਹੜੀ ਨਸਲ ਦੇ ਵਿੱਚ?
ਸੰਧੂ ਸਾਹਿਬ ਜਾਣੀ ਕਿ ਇਹ ਸਾਹੀਵਾਲ ਤੇ ਗੇਰ ਨਸਲ ਜੀ ਜਿਸ ਤਰ੍ਹਾਂ ਮਿਕਸ ਜੀ ਜਾਂਦੀ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ। ਨਾ ਤਾਂ ਪਿਓਰ ਸਾਹੀਵਾਲ ਚ ਆਉਂਦੀ ਹੈ, ਗੇਰ ਚ ਵੀ ਆਉਂਦੀ ਹੈ, ਸਾਹੀਵਾਲ ਚ ਵੀ ਆਉਂਦੀ ਹੈ।
ਹਾਂ, ਵੀ ਢਾਂਚਾ ਹੀ ਬਹੁਤ ਤਕੜਾ ਵੈੜ ਦਾ ਵੀ, ਕੋਈ ਨਾਰਮਲ ਵੈੜ ਨਹੀਂ ਹੈਗੀ ਵੀ, ਫੁੱਲ ਵੱਡੀ ਹਾਈਟ ਦੀ ਆ ਦੋਸਤੋ।
ਹਾਂਜੀ, ਬਾਹਲੀ ਜ਼ਿਆਦਾ ਭਾਰੀ ਆ, ਬਾਕੀ ਪਲੀ ਜੁੜੀ ਬੜੀ ਹੈ ਜੀ। ਹਾਂਜੀ
ਤੇ ਪਿੱਠ ਪੁੜਾ ਵੇਖਾਂਗੇ ਵੀ ਮੋਸਟਲੀ ਆਪਾਂ ਵੱਡੀਆਂ ਮੱਝਾਂ ਨੂੰ ਜਿਹੜਾ ਪਿੱਠ ਪੁੜਾ ਵੇਖਦੇ ਆ ਵੀ ਇਹੋ ਜਿਹਾ ਪਿੱਠ ਪੁੜਾ ਵੱਡੀਆਂ ਮੱਝਾਂ ਦੇ ਲੱਗਾ।
ਹਾਂਜੀ। ਅਜੇ ਸੰਧੂ ਸਾਹਿਬ ਆ ਢਿੱਲ ਵੇਖੋ ਕਿੰਨੀ ਜ਼ਿਆਦੀ, ਬਾਹਲੀ ਜ਼ਿਆਦੀ ਢਿੱਲ ਪਈ ਹੈ ਵੈੜ ਦੇ ਜੀ, ਬਾਹਲੀ ਜ਼ਿਆਦੀ।
ਠੰਡੀ ਠੁੰਡੀ ਵੀ ਮੈਨੂੰ ਲੱਗਦਾ ਵੀ ਵੇਖੋ ਲੈ ਜੀ, ਠੀਕ ਆ।
ਇਦਾਂ ਹੀ ਭਾਵੇਂ ਬਹਿ ਜਾਓ ਜੀ ਥੱਲੇ ਇਹਦੇ ਲਓ,
ਤੇ ਸੀਲ ਸਾਊ ਪੂਰੀ ਆ, ਠੀਕ ਹੈ ਜੀ।
ਬਾਹਲੀ ਜ਼ਿਆਦੀ ਸੀਲ ਆ।
ਤੇ
ਚਲੋ ਜਿੱਥੋਂ ਲਈ ਆ ਉਹਦੇ ਆਂਦਾ ਵੀ ਅਸੀਂ 30 ਕਿਲੋ ਦੁੱਧ ਚੋਇਆ, ਆਪਾਂ ਤੇ ਚਲੋ ਗਾਰੰਟੀ ਨਹੀਂ ਦਿੰਦੇ, ਗਾੜੀ ਅਗਲੇ ਦੇ ਕਰਮ ਸੰਧੂ ਸਾਹਿਬ, ਭਾਵੇਂ ਕੋਈ 30 ਚੋਲੇ ਭਾਵੇਂ ਕੋਈ 35 ਕਿਲੋ ਚੋਲੇ।
ਬਿਲਕੁਲ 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 ਸਹੀ ਹੈ ਜੀ।
ਇਹ ਢਾਂਚੇ ਦੇ ਹਿਸਾਬ ਨਾਲ ਤਾਂ ਬਹੁਤ ਜ਼ਿਆਦੀ ਵੱਡੀ ਤੇ ਪਲੀ ਜੋੜੀ ਵਹਿੜ ਆ। ਬਾਕੀ ਢਿੱਲ ਢਾਲ ਬਹੁਤ ਜ਼ਿਆਦੀ ਹੈ ਜੇ ਸੰਧੂ ਸਾਹਿਬ, ਇਹਨੇ ਬਣਨਾ ਬੜੀ।
ਵੀ ਬਾਕੀ ਨਾਰਮਲ ਵੈੜ ਨਹੀਂ ਹੈਗੀ ਭਰਾਵੋ, ਮੈਂ ਤਾਂ ਵਾਰ-ਵਾਰ ਕਹਿ ਰਿਹਾ ਵੀ ਸ਼ਾਇਦ ਦਿਖਾਈ ਦੇ ਰਹੀ ਹੋਵੇ ਕੋਈ ਨਾਰਮਲ, ਫੁੱਲ ਵੱਡੀ ਵੈੜ ਆ।
ਹਾਂਜੀ ਹਾਂਜੀ। ਆਹ ਦੇਖੋ, ਆਹ ਵੇਖੋ ਢਿੱਲਾਂ ਕਿੰਨੀਆਂ ਜੀ।
ਤੇ ਆਹ ਵੇਖੋ ਜੀ।
ਇਹ ਚੱਡਾ ਲੈ ਕੇ ਤੁਰਿਆ ਨਹੀਂ ਜਾਣਾ ਸੰਧੂ ਸਾਹਿਬ, ਇਹ ਤੇ ਆਪਾਂ ਚਲੋ ਅੱਜ ਵਿਖਾਈ ਆ, ਜੇ ਨਾ ਵੀ ਆਪਣੀ ਹੁਣ ਵਿਕੂਗੀ ਤੇ ਆਪਾਂ ਸੂਈ ਦੀ ਵੀਡੀਓ ਦੀ ਪਾ ਕੇ ਵੇਚਾਂਗੇ, ਚਵਾ ਕੇ ਦਵਾਂਗੇ ਦੋ ਡੰਗ ਸੰਧੂ ਸਾਹਿਬ।
ਬਿਲਕੁਲ ਬਿਲਕੁਲ। ਦਿਨ ਕਿੰਨੇ ਕੁ ਲੈਂਦੀ ਹੈ ਜੀ ਫਿਰ?
ਦੇਣੇ ਨੇ 5-7 ਲੈ ਜਾਣੇ, ਹਫਤਾ ਕਰੀਬ ਅਜੇ ਲੈ ਜਾਊਗੀ।
ਢਿੱਲ ਢੁੱਲ ਬੜੀ ਹੈਗੀ,
ਹਾਂਜੀ, ਬਹੁਤ ਜ਼ਿਆਦਾ ਢਿੱਲ ਹੈ ਸੰਧੂ ਸਾਹਿਬ, ਸਾਰੀ ਭਰਨੀ ਹੈ ਜੀ ਵੈੜ ਨੇ।
ਇੱਕ ਹਫ਼ਤਾ ਸਮਾਂ ਬਾਕੀ ਹੈ ਜੀ ਫਿਰ, ਹੈ।
ਹਾਂਜੀ,
ਤੇ ਥਣ ਥੁਣ ਵੇਖੋ ਤੁਸੀਂ ਵੀ ਕਮਾਲ ਦੀ ਸ਼ੈ ਹੈ, ਠੀਕ ਹੈ ਜੀ। ਆਹ ਵੇਖੋ, ਤੇ ਖੋਲ ਕੇ ਤੋੜ ਕੇ ਦਿਖਾਉਣੇ ਆ ਤੁਹਾਨੂੰ, ਠੀਕ ਹੈ ਜੀ। ਸੋ
ਠੰਡੀ ਧੀਰੀ ਬਹੁਤ ਜ਼ਿਆਦਾ ਸੰਧੂ ਸਾਹਿਬ।
ਠੀਕ ਹੈ ਜੀ। ਬਾਕੀ ਅਡਰ ਕੁਆਲਿਟੀ ਥਣ ਦੇ ਵਿੱਚ ਬਹੁਤ ਜ਼ਿਆਦਾ ਸਫਾਈ ਆ ਤੇ ਯੂਨੀਕ ਜੀ ਆ, ਠੀਕ ਹੈ ਜੀ। ਬਾਕੀ ਜਿਹੜੀ ਸਟੇਟ ਦੇ ਵਿੱਚ ਦੋਸਤੋ ਵੈੜ ਪਾਈ ਜਾਂਦੀ ਆ ਉਧਰ ਤਾਂ ਨਾਰਮਲ ਚੀਜ਼ ਆ, ਪਰ ਜੇਕਰ ਆਪਾਂ ਪੰਜਾਬ ਦੇ ਵਿੱਚ ਗੱਲ ਕਰ ਲਈਏ ਤਾਂ ਜਦੋਂ ਬਰੀਡ ਬਿਲਕੁਲ ਇਹੋ ਜਿਹੀ ਸਾਹਮਣੇ ਆਉਂਦੀ ਆ ਤਾਂ ਥੋੜ੍ਹੀ ਜਿਹੀ ਹਟ ਕੇ ਦਿਖਾਈ ਦਿੰਦੀ ਆ। ਹੋਰ ਬਰੀਡ ਦੇ ਵਿੱਚ ਵੀ ਖੜੀ ਜਿਹੜੀ ਆ ਥੋੜ੍ਹੀ ਜਿਹੀ ਡਿਫਰੈਂਟ ਲੱਗਦੀ ਆ, ਓਪਰਾ ਜਿਹਾ ਪਸ਼ੂ ਲੱਗਦਾ, ਕਿਉਂਕਿ ਜਾਤ ਪਾਤ ਵਾਲੇ ਪਾਸਿਓਂ, ਹਾਈਟ ਵਾਲੇ ਪਾਸਿਓਂ, ਲੈਂਥ, ਬੇਲ, ਅਡਰ ਕੁਆਲਿਟੀ ਹਰ ਇੱਕ ਚੀਜ਼ ਥੋੜ੍ਹੀ ਡਿਫਰੈਂਟ ਆ, ਠੀਕ ਹੈ ਜੀ। ਨਾਰਮਲੀ ਆਪਾਂ ਸਾਹੀਵਾਲ ਵਹਿੜਾਂ ਦੇ ਨਾਲ ਥੋੜ੍ਹੀ ਜਿਹੀ ਕੰਪੇਅਰ ਕਰ ਸਕਦੇ ਹਾਂ, ਬਟ ਜਿਹੜੀ ਨਸਲ ਬਰੀਡ ਆ ਥੋੜ੍ਹੀ ਜਿਹੀ ਹਟ ਕੇ ਆ, ਠੀਕ ਆ।
ਸੰਧੂ ਸਾਹਿਬ ਏਡੀ ਠੰਡੀ ਭਾਵੇਂ ਇਹਨੂੰ ਇੱਥੇ ਐ ਕਰਕੇ ਡੱਕ ਦੋ ਉੱਥੇ ਖਲੋ ਜਾਣਾ ਨੇ।
ਲਓ ਜੀ, ਠੀਕ ਆ। ਤੇ ਸੰਦੀਪ ਭਾਈ ਫਿਰ ਇੱਕ ਲੈਣ ਦੇਣ ਮੁੱਲ ਹੁੰਦਾ ਵੀ ਕਿੱਥੋਂ ਕੁ ਤੱਕ ਮੁੱਲ ਫਿਰ?
ਸੰਧੂ ਸਾਹਿਬ ਮੁੱਲ ਕਰਾਉਣ ਭਾਵੇਂ 1.5 ਕਰਾ ਲਓ ਭਾਵੇਂ 1 ਵੀ ਕਰਾ ਲਓ, ਯਾਨੀ ਕਿ ਲੱਖ ਰੁਪਈਏ ਦੀ ਵੈੜ ਹਾਂ ਨਾ ਦੇਣੀ ਆ ਆਪਾਂ।
ਲੱਖ ਦੇ।
ਹਾਂਜੀ, ਲੱਖ ਦੀ ਦੇਣੀ ਆ ਹਾਂ ਨਾ ਹੀ।
ਅੱਛਾ ਜੀ।
ਭਾਵੇਂ ਸੂਈ ਸਵਾਈ ਵੇਚ ਕੇ ਚਵਾ ਕੇ ਦਈਏ ਕਿਸੇ ਨੂੰ, ਹੋ ਸਕਦਾ ਮਹਾਰਾਜ ਕਿਰਪਾ ਕਰੇ ਆਪਣੇ ਕੋਲ ਸੂਈ ਪਵੇ, ਆਪਾਂ ਦੂਜੀ ਵੀਡੀਓ 'ਚ ਇਹਨੂੰ ਪਾਈਏ ਤੇ ਹੋ ਸਕਦਾ ਦੁੱਧ ਵੀ 30 ਕਿਲੋ ਦੇ ਥੱਲੇ ਬਣਾਈਏ ਆਪਾਂ।
ਹੂੰ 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 ਹੂੰ।
ਹਾਂਜੀ, ਕੋਈ ਇਹਦੇ ਵਿੱਚ ਆਪਾਂ ਨੂੰ ਧੁੜਕੂ ਨਹੀਂ ਹੈਗਾ, ਕੋਈ ਡਰ ਨਹੀਂ ਹੈਗਾ ਵੀ ਇਹ 'ਚ ਕੋਈ ਫਾਲਟ ਹੈ?
ਲਓ ਜੀ,
ਸੋਨਾ ਹੀ ਆ ਜੀ, ਪਿਓਰ KDM ਸੋਨਾ ਸੰਧੂ ਸਾਹਿਬ ਇਹ।
ਬਿਲਕੁਲ ਬਿਲਕੁਲ। ਲਓ ਜੀ, ਠੀਕ ਹੈ ਜੀ।
ਬਾਕੀ ਢਾਂਚਾ ਵੇਖ ਲਓ, ਪਲੀ ਜੁੜੀ ਵੇਖੋ ਕਿੰਨੀ ਅਜੇ ਵਹਿੜ ਦੇ ਮੇਰੇ ਕੋਲ।
ਸੰਦੀਪ ਬਾਈ ਕਹਿੰਦਾ ਪਿਆ 24 ਕੈਰਟ ਬਿਲਕੁਲ KDM ਜਿਹੜਾ ਦੋਸਤੋ ਸੋਨਾ ਹੈ, ਤੇ ਸੋਨਾ ਜਿਹੜਾ ਦੋਸਤੋ ਵੀਰਾਂ ਦਾ ਵੀ ਸਵਾ ਕੇ ਦੁੱਧ ਚਵਾ ਕੇ ਬੜੇ ਹੌਸਲੇ ਨਾਲ ਤਸੱਲੀ ਨਾਲ ਵੀ ਸੇਲ ਕਰਾਂਗੇ।
ਹਾਂਜੀ, ਕੋਈ ਕਾਹਲੀ ਨਹੀਂ ਸੰਧੂ ਸਾਹਿਬ ਆਪਾਂ ਨੂੰ ਇਹਦੀ ਵੇਚਣ ਦੀ।
ਤੇ ਆਹ ਦੇਖੋ ਜੀ, ਠੀਕ ਆ। ਸੋ ਅੱਜ ਫਿਲਹਾਲ ਕਿਸੇ ਵੀਰ ਨੇ ਪਰਚੇਜ ਕਰਨੀ ਆ।
ਵਜਨ ਵੱਟਾ ਵੀ ਵੇਖ ਲਓ ਸੰਧੂ ਸਾਹਿਬ ਕਿੱਡਾ ਬਾਹਲਾ ਜ਼ਿਆਦਾ, ਗੱਡੀ 'ਚ ਇਕੱਲੀ ਆਉਣੀ ਆ ਸੰਧੂ ਸਾਹਿਬ।
ਠੀਕ ਹੈ ਜੀ। ਸੋ ਵਹਿੜ ਚੰਗੀ ਖਾਸੀ ਆ, ਕੋਈ ਸ਼ੱਕ ਨਹੀਂਗਾ ਦੋਸਤੋ, ਫੁੱਲ ਵੱਡੀ ਹਾਈਟ ਆ, ਇੱਕ ਡਿਫਰੈਂਟ ਜੀ ਚੀਜ਼ ਆ। ਸੋ ਵਹਿੜਾਂ ਤਾਂ ਬਿਲਕੁਲ
ਅਜੇ ਪੱਠਾ ਡੱਕਾ ਆਪਣੇ ਕੋਲ ਘਟ ਚੁੱਕਿਆ ਸੰਧੂ ਸਾਹਿਬ, ਕੱਲ ਦੀ ਇਹ ਆਈ ਆ, ਥੋੜਾ ਜਿਹਾ ਜੇ ਲੱਪਾ ਲੁੱਪਾ ਲਾਇਆ ਵਾ, ਚਲੋ ਖਾਊਗੀ ਦਿਹਾੜੀ ਲੰਘਦਾ ਖਾਣ ਦੇ ਪੂਗੀ ਚੁੱਕੂ ਲੱਪੂਗੀ।
ਬਿਲਕੁਲ ਬਿਲਕੁਲ।
ਹਾਂਜੀ,
ਤੇ ਸੰਦੀਪ ਭਾਈ ਪਸ਼ੂ ਅੱਜ ਇਹੋ ਸੀ ਚਾਰ ਆਪਣੇ ਕੋਲ?
ਚਾਰੇ ਆ ਸੰਧੂ ਸਾਹਿਬ, ਜਿਹੜੀ ਕੱਲ ਤੁਸੀਂ ਵੀਡੀਓ ਪਾ ਕੇ ਗਏ, ਉਹ ਮਹਾਰਾਜ ਦੀ ਕਿਰਪਾ ਨਾਲ ਸਾਰੇ ਵੇਖ ਗਏ ਆ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਸੰਦੀਪ ਭਾਈ ਬੋਲ ਗਏ ਨੰਬਰ ਆਪਣੇ।
8437038939 ਜੀ ਸੰਧੂ ਸਾਹਿਬ ਜੀ।
ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਸੰਦੀਪ ਸਿੰਘ ਭੁੱਲਰ ਡੇਅਰੀ ਫਾਰਮ ਤੇ।
ਸਤਿ ਸ਼੍ਰੀ ਅਕਾਲ ਜੀ।
ਦੋਸਤੋ ਅੱਜ ਪਹੁੰਚ ਸੀ ਆਪਣੀ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨੇੜੇ ਭਿੱਖੀਵਿੰਡ ਆ, 8-7 ਕਿਲੋਮੀਟਰ ਦੀ ਦੂਰੀ ਆ। ਤੇ ਘਰ ਵਿਜ਼ਿਟ ਕਰਕੇ ਜਿੰਨੇ ਪਸ਼ੂ ਦਿਖਾਏ ਗਏ ਆ ਤੁਸੀਂ ਤਸੱਲੀ ਕਰ ਸਕਦੇ ਹੋ। ਤਿੱਪ ਕੇ ਜਿਹੜੇ ਪਸ਼ੂ ਗੱਭਣ ਆ, ਸੂਏ ਪਸ਼ੂ ਦੀ ਆ ਦੋ ਟਾਈਮ ਕੋਈ ਚਵਾਈ ਕਰਕੇ ਤਸੱਲੀ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।